ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Rajinder Kaur Sandhu. ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਮੈਂ ਸ਼ਾਹੀ ਪਨੀਰ ਬਣਾ ਰਹੀ ਹਾਂ ਜੀ, ਉਹਦੀ ਮੈਂ ਰੈਸਪੀ ਤੁਹਾਨੂੰ ਦਿਖਾ ਰਹੀ ਹਾਂ ਜੀ। ਹਾਂਜੀ, ਆ ਜੀ ਮੈਂ ਪੰਜ ਸੌ ਗ੍ਰਾਮ ਕਰੀਮ ਹੈ, ਯਾਨੀ ਕਿ ਹਾਫ ਕੇ ਜੀ, ਠੀਕ ਹੈ ਜੀ। ਤੇ ਇਹ ਇਹਦੇ 'ਚ ਮਸਾਲਾ ਪਾਉਣਾ ਹੁੰਦਾ ਹੈ ਜੀ, ਮਤਲਬ ਕਿ ਜਿੰਨਾ ਪਨੀਰ ਉਹ ਇਹ ਹੈਗਾ ਐਸ ਟੀ ਐਸ ਮਸਾਲਾ, ਸ਼ਾਹੀ ਪਨੀਰ ਮਸਾਲਾ। ਇਹ ਦੋ ਚਮਚ ਮਲਾਈ ਦੇ, ਜੇ ਤੁਸੀਂ ਕਰੀਮ ਪਾਣੀ ਕਰੀਮ ਪਾ ਲਓ, ਪਰ ਜੇ ਘਰੇ ਮਲਾਈ ਹੈਗੀ ਹੈ ਦੁੱਧ ਦੀ ਤਾਂ ਉਹ ਤਾਂ ਸਭ ਤੋਂ ਵਧੀਆ ਜੀ। ਤੇ ਇਹ ਸਭ ਬਦਾਮ ਤੇ ਆਹ ਪੰਜ ਕਾਜੂ ਜੀ, ਇਹ ਚਾਰ ਪਿਆਜ਼ ਤੇ ਚਾਰ ਟਮਾਟਰ ਤੇ ਇਹ ਨਮਕ ਮਿਰਚ ਮਸਾਲੇ ਜੀ। ਆਹ ਇੱਕ ਗਲਾਸ ਦੁੱਧ ਦਾ, ਠੀਕ ਹੈ ਜੀ। ਜੇ ਤੁਹਾਨੂੰ ਲੱਗੇ ਤਾਂ ਤੁਸੀਂ ਥੋੜ੍ਹਾ ਜਿਹਾ ਦੁੱਧ ਹੋਰ ਵੀ ਪਾ ਸਕਦੇ ਹੋ। ਆ ਜੀ ਮੈਂ ਚਾਰ ਪਿਆਜ਼ ਤੇ ਚਾਰ ਟਮਾਟਰ ਵੀ ਥੋੜ੍ਹਾ ਜਿਹਾ ਲਸਣ ਪਾ ਕੇ ਇਹਦੀ ਪਿਊਰੀ ਬਣਾ ਲਾਂਗੇ ਜੀ, ਠੀਕ ਹੈ ਜੀ। ਇਹਦੇ ਵਿੱਚ ਇਹ ਪਾਣੇ ਨੇ ਦੋਨੋਂ ਚੀਜ਼ਾਂ। ਇੱਕ ਚਮਚ ਐਸ ਟੀ ਐਸ ਮਸਾਲਾ, ਸ਼ਾਹੀ ਪਨੀਰ ਮਸਾਲਾ ਮੈਂ ਇਹਦੇ 'ਚ ਐਡ ਕਰਨੀ ਆ ਜੀ। ਤੇ ਆ ਲਓ ਜੀ, ਆਪਣਾ ਪਨੀਰ ਪਾਤਾ ਵਿੱਚ। ਇਹ ਆਪਣਾ ਸ਼ਾਹੀ ਪਨੀਰ ਮਸਾਲਾ ਬਣ ਗਿਆ।